ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ, ਕੈਂਡੀਡੇਟਸ ਦਾ ਐਲਾਨ ਕੀਤਾ ਜਾ ਰਿਹਾ। ਤੇ ਗੱਲ ਕਰਾਂਗੇ ਪੰਜਾਬ ਦੀ। ਪੰਜਾਬ 'ਚ ਕਾਂਗਰਸ ਜਲਦ ਕੈਂਡੀਡੇਟਸ ਦਾ ਐਲਾਨ ਕਰੇਗੀ। ਦੱਸ ਕੇ ਇੱਕ ਹਫ਼ਤੇ ਦੇ ਅੰਦਰ ਹੀ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਮੌਜੂਦਾ ਸਾਂਸਦਾਂ ਤੇ ਫਿਰ ਤੇ ਦਾਅ ਖੇਡ ਸਕਦੀ ਹੈ ਪੰਜਾਬ ਕਾਂਗਰਸ। ਤੇ ਦੱਸ ਦਈਏ ਕਿ ਸੋਰਸਸ ਦੇ ਵੱਲ ਤੋਂ ਵੱਡੀ ਖਬਰ ਹੈ ਕਿ ਪੰਜ ਮੌਜੂਦਾ ਯਾਨੀ ਕਿ ਸਿਟਿੰਗ ਐਮਪੀਜ਼ ਕਾਂਗਰਸ ਸਾਂਸਦਾਂ ਦੀ ਟਿਕਟ ਉਹਨਾਂ ਦੀ ਪੱਕੀ ਹੈ। ਸਾਬਕਾ ਸੀਐਮ ਚੰਨੀ ਨੂੰ ਜਲੰਧਰ ਤੋਂ ਉਤਾਰਨ ਦੀ ਤਿਆਰੀ 'ਚ ਹੈ ਪੰਜਾਬ ਕਾਂਗਰਸ। ਇਸ ਦੇ ਵਿਚਾਲੇ ਗੁਰਜੀਤ ਔਜਲਾ, ਜੋ ਮੌਜੂਦਾ ਸਮੇਂ 'ਚ ਅੰਮ੍ਰਿਤਸਰ ਤੋਂ ਐਮਪੀ ਨੇ, ਉਹਨਾਂ ਨੂੰ ਅੰਮ੍ਰਿਤਸਰ ਤੋਂ ਮੁੜ ਤੋਂ ਟਿਕਟ ਦਿੱਤੀ ਜਾ ਸਕਦੀ ਹੈ। ਅੰਮ੍ਰਿਤਸਰ ਤੋਂ ਕਾਂਗਰਸ ਦੇ ਮੌਜੂਦਾ ਸਾਂਸਦ ਨੇ। ਦੱਸ ਕੇ ਜੇ ਅਸੀਂ ਗੱਲ ਕਰੀਏ ਖਡੂਰ ਸਾਹਿਬ ਦੀ, ਖਡੂਰ ਸਾਹਿਬ ਤੋਂ ਜਸਬੀਰ ਡਿੰਪਾ ਨੂੰ ਫਿਰ ਤੋਂ ਟਿਕਟ ਮਿਲ ਸਕਦੀ ਹੈ। ਹਾਲਾਂਕਿ ਖਡੂਰ ਸਾਹਿਬ ਤੋਂ ਰਾਣਾ ਗੁਰਜੀਤ ਦਾ ਨਾਮ ਵੀ ਚਰਚਾਵਾਂ 'ਚ ਚੱਲ ਰਿਹਾ ਹੈ। ਜੇ ਅਸੀਂ ਗੱਲ ਕਰੀਏ ਮਨੀਸ਼ ਤਿਵਾੜੀ ਦੀ, ਤਾਂ ਮਨੀਸ਼ ਤਿਵਾੜੀ ਦਾ ਫਿਰ ਤੋਂ ਅਨੰਦਪੁਰ ਸਾਹਿਬ ਤੋਂ ਨਾਮ ਅੱਗੇ ਆ ਰਿਹਾ ਹੈ। ਹਾਲਾਂਕਿ ਮਨੀਸ਼ ਤਿਵਾੜੀ ਦੀ ਸੀਟ ਬਦਲਣ ਨੂੰ ਲੈ ਕੇ ਵੀ ਮੰਥਨ ਕੀਤਾ ਜਾ ਰਿਹਾ ਹੈ, ਚਰਚਾ ਕੀਤੀ ਜਾ ਰਹੀ ਹੈ। ਗੱਲ ਕਰਾਂਗੇ ਸ਼੍ਰੀ ਅਨੰਦਪੁਰ ਸਾਹਿਬ ਸੀਟ ਦੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮੌਜੂਦਾ ਸਾਂਸਦ ਨੇ ਮਨੀਸ਼ ਤਿਵਾੜੀ। ਡਾਕਟਰ ਅਮਰ ਸਿੰਘ ਨੂੰ ਫਿਰ ਫਤਿਹਗੜ੍ਹ ਸਾਹਿਬ ਸੀਟ, ਜੋ ਰਿਜ਼ਰਵ ਸੀਟ ਹੈ, ਉਸ ਤੋਂ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ। ਫਰੀਦਕੋਟ ਸੀਟ ਰਿਜ਼ਰਵ ਸੀਟ ਹੈ ਤੋਂ ਮੌਜੂਦਾ ਸਾਂਸਦ ਮੁਹੰਮਦ ਸਦੀਕ ਦਾ ਨਾਮ ਅੱਗੇ ਚੱਲ ਰਿਹਾ ਹੈ। ਗੱਲ ਕਰੀਏ ਫਰੀਦਕੋਟ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਦੇ ਨਾਮ ਤੇ ਵੀ ਚਰਚਾ ਕੀਤੀ ਜਾ ਰਹੀ ਹੈ ਤੇ ਸਾਬਕਾ ਸੀਐਮ ਚੰਨੀ ਜਲੰਧਰ ਤੋਂ ਚੋਣ ਲੜ ਸਕਦੇ ਨੇ, ਰਿਜ਼ਰਵ ਸੀਟ ਹੈ। ਹਾਲਾਂਕਿ ਜਲੰਧਰ ਤੋਂ ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਦੇ ਵੱਲੋਂ ਵੀ ਦਾਅਵੇਦਾਰੀ ਆਪਣੀ ਠੋਕੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਕੁਲਬੀਰ ਜੀਰਾ ਤੇ ਸ਼ੇਰ ਸਿੰਘ ਘੁਬਾਇਆ ਦਾ ਨਾਮ ਅੱਗੇ ਚੱਲ ਰਿਹਾ ਹੈ। ਕੱਲ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਜਦੋਂ ਕਿ ਸਿਟਿੰਗ ਐਮਪੀਜ਼ ਦਿੱਲੀ ਪਹੁੰਚੇ ਸੀਗੇ, ਸੋਨੀਆ ਗਾਂਧੀ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ। ਤੇ ਇਸ ਦੇ ਵਿਚਾਲੇ ਪੰਜਾਬ ਕਾਂਗਰਸ ਦੇ ਵੱਲੋਂ ਹਾਲੇ ਪੱਤੇ ਨਹੀਂ ਖੋਲੇ ਗਏ ਨੇ। ਜੇ ਅਸੀਂ ਗੱਲ ਕਰੀਏ ਤੇ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਦੇ ਕੁਝ ਸੀਟਾਂ ਤੇ ਆਪਣੇ ਪੱਤੇ ਖੋਲ ਦਿੱਤੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਕੀ ਉਮੀਦ ਕਰੀਏ ਕਿ ਕਦੋਂ ਤੱਕ ਲਿਸਟ ਪੰਜਾਬ ਕਾਂਗਰਸ ਦੇ ਵੱਲੋਂ ਜਾਰੀ ਕੀਤੀ ਜਾ ਸਕਦੀ ਹੈ? ਹਾਲਾਂਕਿ ਕੱਲ ਅਸੀਂ ਵੇਖਿਆ ਸੀਗਾ ਕਿ ਇੱਕ ਤਸਵੀਰ ਸਾਹਮਣੇ ਆਈ ਸੀਗੀ, ਸਿਟਿੰਗ ਐਮਪੀਜ਼ ਜੋ ਕਾਂਗਰਸ ਦੇ ਨੇ ਉਹਨਾਂ ਦੇ ਵੱਲੋਂ ਮੁਲਾਕਾਤ ਸੋਨੀਆ ਗਾਂਧੀ ਨਾਲ ਕੀਤੀ ਗਈ ਸੀ।
ਦੇਖੋ, ਇੱਕ ਹਫ਼ਤੇ ਦੇ ਅੰਦਰ ਅੰਦਰ ਲਿਸਟ ਜਿਹੜੀ ਉਹ ਜਾਰੀ ਹੋ ਜਾਏਗੀ, ਕਿਉਂਕਿ ਸੈਂਟਰਲ ਇਲੈਕਸ਼ਨ ਕਮੇਟੀ ਦੀ ਬੈਠਕ ਹੋਣੀ ਹੈ।
ਹੂੰ
ਸਕਰੀਨਿੰਗ ਜਿਹੜੀ ਹੈ ਉਹ ਹੋ ਚੁੱਕੀ ਹੈ ਉਮੀਦਵਾਰਾਂ ਦੀ। ਜਿਹੜੇ ਕੈਂਡੀਡੇਟ ਆਏ ਸੀਗੇ ਉਹਨਾਂ ਨੂੰ ਸ਼ੋਰਟ ਲਿਸਟ ਕਰ ਦਿੱਤਾ ਗਿਆ ਹੈ ਔਰ ਜਿਸ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਚਰਨਜੀਤ ਸਿੰਘ ਚੰਨੀ ਨੂੰ ਮੈਦਾਨ ਦੇ ਵਿੱਚ ਪਾਰਟੀ ਮੈਦਾਨ ਦੇ ਵਿੱਚ ਉਤਾਰ ਸਕਦੀ।
ਹੂੰ
ਹਾਲਾਂਕਿ ਆਖਰੀ ਫੈਸਲਾ ਪਾਰਟੀ ਆਲਾ ਕਮਾਨ ਦੇ ਵੱਲੋਂ ਕਰਨਾ ਹੈ। ਚੌਧਰੀ ਪਰਿਵਾਰ ਨੇ ਵੀ ਆਪਣੀ ਦਾਅਵੇਦਾਰੀ ਠੋਕੀ ਔਰ ਇਹ ਕਿਹਾ ਕਿ ਭਾਰਤ ਜੋੜੋ ਯਾਤਰਾ ਦੇ ਦੌਰਾਨ ਉਹਨਾਂ ਦੇ ਪਿਤਾ ਦਾ ਦੇਹਾਂਤ ਜਿਹੜਾ ਵਾ ਉਹ ਹੋ ਗਿਆ ਸੀਗਾ, ਤਾਂ ਹੁਣ ਪਰਿਵਾਰ ਨੂੰ ਟਿਕਟ ਜਿਹੜੀ ਉਹ ਮਿਲਣੀ ਚਾਹੀਦੀ ਹੈ।
ਹੂੰ
ਲੇਕਿਨ ਦੂਜੇ ਪਾਸੇ ਸਰਗਰਮੀਆਂ ਜਿਹੜੀਆਂ ਨੇ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਵਧਾਈਆਂ ਨੇ। ਇਸੇ ਤਰੀਕੇ ਨਾਲ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ, ਅਨੰਦਪੁਰ ਸਾਹਿਬ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਮਨੀਸ਼ ਤਿਵਾਰੀ, ਤਾਂ ਮਨੀਸ਼ ਤਿਵਾਰੀ ਕੱਲ ਸੋਨੀਆ ਗਾਂਧੀ ਨੂੰ ਮਿਲੇ ਸੀਗੇ।
ਹੂੰ ਹੂੰ
ਹਾਲਾਂਕਿ ਮਨੀਸ਼ ਤਿਵਾਰੀ ਦੀਆਂ ਚਰਚਾਵਾਂ ਇਹ ਵੀ ਨੇ ਕਿ ਸੀਟ ਜਿਹੜੀ ਹੈ ਉਹ ਬਦਲਣਾ ਚਾਹੁੰਦੇ ਨੇ, ਅਨੰਦਪੁਰ ਸਾਹਿਬ ਤੋਂ ਜਿਹੜਾ ਵਾ ਲੁਧਿਆਣਾ ਜਾਂ ਫਿਰ ਚੰਡੀਗੜ੍ਹ ਸ਼ਿਫਟ ਹੋਣਾ ਚਾਹੁੰਦੇ ਆ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਪਵਨ ਬੰਸਲ ਹੋਰਾਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ ਹੈ ਮਨੀਸ਼ ਤਿਵਾਰੀ ਦੇ ਨਾਲ ਨਾਲ, ਲੇਕਿਨ ਪਵਨ ਬੰਸਲ ਦਾ ਨਾਮ ਜਿਹੜਾ ਮੋਹਰੀ ਚੱਲ ਰਿਹਾ। ਇਸੇ ਤਰੀਕੇ ਨਾਲ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ, ਜਸਵੀਰ ਡਿੰਪਾ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਨਾਮ ਸਭ ਤੋਂ ਮੋਹਰੀ ਚੱਲ ਰਿਹਾ ਹੈ ਔਰ ਉਹਨਾਂ ਦੇ ਨਾਲ ਨਾਲ ਇੱਕ ਹੋਰ ਨਾਮ ਜਿਹੜਾ ਵਾ ਉਹ ਸ਼ਾਰਟਲਿਸਟ ਕਰਕੇ ਭੇਜਿਆ ਗਿਆ। ਇਸੇ ਤਰੀਕੇ ਨਾਲ ਜਿਹੜੀ ਫਰੀਦਕੋਟ ਸੀਟ ਦੀ ਗੱਲ ਕੀਤੀ ਜਾਵੇ, ਮੁਹੰਮਦ ਸਦੀਕ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਕੱਲ ਸੋਨੀਆ ਗਾਂਧੀ ਨੂੰ ਵੀ ਮਿਲੇ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਜਲਦ ਟਿਕਟਾਂ ਦਾ ਐਲਾਨ ਕੀਤਾ ਜਾਵੇ। ਮੁਹੰਮਦ ਸਦੀਕ ਦੀ ਦਾਅਵੇਦਾਰੀ ਫਰੀਦਕੋਟ ਦੇ ਵਿੱਚ ਹੈ, ਉੱਥੇ ਹੰਸਰਾਜ ਹੰਸ ਤੇ ਕਰਮਜੀਤ ਅਨਮੋਲ ਹੋਰਾਂ ਦੇ ਨਾਲ ਮੁਕਾਬਲਾ ਹੋ ਸਕਦਾ। ਹਾਲਾਂਕਿ ਫਰੀਦਕੋਟ ਸੀਟ ਦੇ ਉੱਤੇ ਦਾਅਵੇਦਾਰੀ ਜਿਹੜੀ ਹੈ ਉਹ ਡੈਨੀ ਹੋਰਾਂ ਨੇ ਵੀ ਕੀਤੀ। ਉਹ ਡੈਨੀ ਰਾਹੁਲ ਗਾਂਧੀ ਦੇ ਕਰੀਬੀ ਨੇ, ਦੋ ਹਜ਼ਾਰ ਚੌਦਾਂ ਚ ਇਲੈਕਸ਼ਨ ਜਿਹੜੀ ਹੈ ਉਹ ਲੜ ਚੁੱਕੇ ਨੇ। ਸੰਗਰੂਰ ਦੀ ਗੱਲ ਕੀਤੀ ਜਾਵੇ, ਗੋਲਡੀ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਇਲੈਕਸ਼ਨ ਲੜਾਇਆ ਜਾਵੇ। ਇਹ ਆਪਣੀ ਮਜ਼ਬੂਤੀ ਨਾਲ ਦਾਅਵੇਦਾਰੀ ਰੱਖ ਰਹੇ ਨੇ, ਬਾਈ ਇਲੈਕਸ਼ਨ ਲੜੇ ਸੀਗੇ ਸੰਗਰੂਰ ਦਾ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹਾਲਾਂਕਿ ਸੰਗਰੂਰ ਸੀਟ ਤੇ ਸੁਖਪਾਲ ਖਹਿਰਾ ਹੋਰਾਂ ਦਾ ਵੀ ਨਾਮ ਚੱਲ ਰਿਹਾ ਹੈ। ਲੇਕਿਨ ਸਭ ਤੋਂ ਦਿਲਚਸਪ ਸੀਟ ਹੈ ਬਠਿੰਡਾ ਦੀ। ਬਠਿੰਡਾ ਪਿਛਲੀ ਵਾਰ Raja Warring ਜਿਹੜੇ ਮੌਜੂਦਾ ਪ੍ਰਧਾਨ ਨੇ ਉਹ ਮੈਦਾਨ ਦੇ ਵਿੱਚ ਉਤਰੇ ਸੀਗੇ ਔਰ Raja Warring ਜਾਂ ਉਹਨਾਂ ਦੀ ਪਤਨੀ, ਇਹ ਦੋਵੇਂ ਦਾਅਵੇਦਾਰੀ ਜਿਹੜੀ ਹੈ ਉਹ ਬਠਿੰਡਾ ਸੀਟ ਤੋਂ ਹੈ। ਲੇਕਿਨ Congress ਦਾ ਇੱਕ ਧੜਾ ਚਾਹੁੰਦਾ ਵਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਤਾਂ ਇਹ ਤਿੰਨ ਨਾਮ ਜਿਹੜੇ ਨੇ ਬਠਿੰਡਾ ਲੋਕ ਸਭਾ ਲਈ ਸ਼ਾਰਟਲਿਸਟ ਕਰਕੇ ਭੇਜੇ ਗਏ ਨੇ ਔਰ ਪਾਰਟੀ ਨੇ ਤੈਅ ਕਰਨਾ ਹੈ ਕਿ Raja Warring ਦੀ ਪਤਨੀ ਲੜਨਗੇ ਜਾਂ Raja Warring ਖੁਦ ਲੜਨਗੇ ਜਾਂ ਫਿਰ ਬਲਕੌਰ ਸਿੰਘ ਲੜਨਗੇ। ਇਹ ਸ਼ਾਰਟਲਿਸਟ ਕਰਕੇ ਭੇਜ ਦਿੱਤੇ ਗਏ ਨੇ। ਸੈਂਟਰਲ ਇਲੈਕਸ਼ਨ ਕਮੇਟੀ ਦੇ ਵਿੱਚ ਇਹ ਨਾਮ ਜਿਹੜੇ ਨੇ ਉਹ ਚਰਚਾ ਦੇ ਵਿੱਚ ਰਹਿਣਗੇ। ਇਸੇ ਤਰੀਕੇ ਨਾਲ ਰਾਣਾ ਗੁਰਜੀਤ ਹੋਰਾਂ ਦਾ ਨਾਮ ਵੀ ਅਨੰਦਪੁਰ ਸਾਹਿਬ ਤੇ ਖਡੂਰ ਸਾਹਿਬ ਦੇ ਲਈ ਸ਼ਾਰਟਲਿਸਟ ਕੀਤਾ ਗਿਆ ਵਾ। ਤਾਂ ਰਾਣਾ ਗੁਰਜੀਤ ਵੀ ਇਸ ਵਾਰ ਜਿਹੜਾ ਵਾ ਉਹ ਆਪਣੀ ਦਾਅਵੇਦਾਰੀ ਠੋਕ ਰਹੇ ਨੇ ਔਰ ਕੁਝ ਅਜਿਹੇ ਲੀਡਰ ਨੇ ਜਿਨ੍ਹਾਂ ਨੇ ਹੁਣ ਦਿੱਲੀ ਡੇਰੇ ਲਗਾ ਲਏ ਨੇ, ਟਿਕਟ ਲੈ ਕੇ ਹੀ ਜਿਹੜਾ ਵਾ ਉਹ ਵਾਪਸ ਆਣਗੇ।
ਹੂੰ ਪੰਕਜ, ਕਿਹੜੀ ਕਿਹੜੀਆਂ ਸੀਟਾਂ ਨੇ ਜੇ ਅਸੀਂ ਪਾਰਟਿਕੂਲਰ ਗੱਲ ਕਰੀਏ ਤੇ ਦਾਅਵੇਦਾਰੀ ਤਮਾਮ ਆਗੂਆਂ ਦੇ ਵੱਲੋਂ ਠੋਕੀ ਜਾ ਰਹੀ? ਪਾਰਟਿਕੂਲਰ ਅਸੀਂ ਗੱਲ ਕਰੀਏ ਜਲੰਧਰ ਸੀਟ ਦੀ ਤੇ ਹਾਲ ਹੀ 'ਚ ਸਾਬਕਾ ਸੀਐਮ ਚੰਨੀ ਦੇ ਵੱਲੋਂ ਕੇਕ ਕੱਟਿਆ ਗਿਆ ਸੀਗਾ, ਲਿਖਿਆ ਸੀਗਾ ਕਿ ਸਾਡਾ ਚੰਨੀ ਜਲੰਧਰ, ਤੇ ਕੀ ਬਗਾਵਤ ਵੀ ਵੇਖਣ ਨੂੰ ਮਿਲ ਸਕਦੀ ਹੈ ਜੇ ਤਮਾਮ ਕੈਂਡੀਡੇਟਸ ਦੇ ਵੱਲੋਂ ਜਿਨ੍ਹਾਂ ਦੇ ਵੱਲੋਂ ਦਾਅਵੇਦਾਰੀ ਠੋਕੀ ਜਾ ਰਹੀ ਹੈ ਉਹਨਾਂ ਨੂੰ ਟਿਕਟਸ ਨਾ ਮਿਲੀਆਂ? ਆਮੋ ਅਸੀਂ ਦੇਖਦੇ ਹਾਂ ਕਿ Congress 'ਚ ਕਿਤੇ ਨਾ ਕਿਤੇ ਡਿਸਪਲਿਨ ਦੀ ਕਮੀ ਹੈ।
ਦੇਖੋ, ਨਿਸ਼ਚਿਤ ਤੌਰ ਤੇ ਕਿਉਂਕਿ ਹਰੇਕ ਉਮੀਦਵਾਰ ਇਹ ਤਿਆਰੀ ਕਰਦਾ ਕਿ ਟਿਕਟ ਉਸ ਨੂੰ ਮਿਲੇ। ਜੇਕਰ ਟਿਕਟ ਨਹੀਂ ਮਿਲਦੀ ਤਾਂ ਬਗਾਵਤ ਔਰ ਪਾਰਟੀ ਬਦਲਣ ਦੇ ਵੀ ਜਿਹੜੇ ਨੇ ਉਹ ਰਹਿੰਦੇ ਨੇ। ਇਸੇ ਵਜ੍ਹਾ ਕਰਕੇ ਜਲੰਧਰ ਸੀਟ ਤੇ ਅਜੇ ਤੱਕ ਜਿਹੜਾ ਵਾ ਕੈਂਡੀਡੇਟ ਬਾਕੀ ਪਾਰਟੀਆਂ ਨੇ ਬੀਜੇਪੀ ਤੋਂ ਇਲਾਵਾ ਮੈਦਾਨ ਦੇ ਵਿੱਚ ਨਹੀਂ ਉਤਾਰਿਆ। ਇਸ ਪੂਰੇ ਘਟਨਾਕ੍ਰਮ ਤੇ ਨਜ਼ਰ ਹੈ ਕਿ ਅਗਰ ਚਰਨਜੀਤ ਸਿੰਘ ਚੰਨੀ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਂਦਾ ਹੈ ਤਾਂ ਚੌਧਰੀ ਪਰਿਵਾਰ ਦੇ ਉੱਤੇ ਵੀ ਬਾਕੀ ਪਾਰਟੀਆਂ ਦੀ ਜਿਹੜੀ ਹੈ ਉਹ ਨਜ਼ਰ ਰਹੇਗੀ। ਇਸੇ ਤਰੀਕੇ ਨਾਲ ਮਨੀਸ਼ ਤਿਵਾਰੀ ਹੈ। ਮਨੀਸ਼ ਤਿਵਾਰੀ ਅਨੰਦਪੁਰ ਸਾਹਿਬ ਤੋਂ ਇਲਾਵਾ ਚੰਡੀਗੜ੍ਹ ਤੇ ਲੁਧਿਆਣਾ ਦੇ ਉੱਤੇ ਵੀ ਉਹਨਾਂ ਦੀ ਇਲੈਕਸ਼ਨ ਲੜਨ ਦੀ ਚਰਚਾਵਾਂ ਨੇ। ਔਰ ਰਾਣਾ ਗੁਰਜੀਤ ਰਾਣਾ ਗੁਰਜੀਤ ਹੋ ਸਕਦਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦੇ ਬੇਟੇ ਜਿਹੜੇ ਆਜ਼ਾਦ ਜਿੱਤੇ ਸੀਗੇ, Congress ਦੇ ਵਿੱਚ ਸ਼ਾਮਲ ਕਰਵਾ ਦੇਣ ਔਰ ਅਨੰਦਪੁਰ ਸਾਹਿਬ ਤੋਂ ਆਪਣੀ ਦਾਅਵੇਦਾਰੀ ਤੇ ਖਡੂਰ ਸਾਹਿਬ ਤੋਂ ਆਪਣੀ ਦਾਅਵੇਦਾਰੀ ਜਿਹੜੀ ਹੈ ਰਾਣਾ ਗੁਰਜੀਤ ਹੋਰੀ ਕਰ ਰਹੇ, ਉਹ ਵੀ ਦਿੱਲੀ ਜਿਹੜੇ ਨੇ ਉਹ ਬੈਠੇ ਹੋਏ ਨੇ। ਔਰ ਬਠਿੰਡਾ ਕਿਉਂਕਿ ਬਲਕੌਰ ਸਿੰਘ ਹੋਰਾਂ ਨੂੰ ਪਾਰਟੀ ਇੱਕ ਧੜਾ ਵਿਚਾਰ ਕਰ ਰਿਹਾ ਹੈ, ਇੱਕ ਧੜਾ ਚਾਹੁੰਦਾ ਹੈ ਕਿ Raja Warring ਜਾਂ ਉਹਨਾਂ ਦੀ ਪਤਨੀ ਲੜੇ, ਇੱਕ ਧੜਾ ਚਾਹੁੰਦਾ ਹੈ ਕਿ ਬਲਕੌਰ ਸਿੰਘ ਮੈਦਾਨ ਦੇ ਵਿੱਚ ਉਤਰਨ। ਤਾਂ ਇਸ ਪੂਰੇ ਘਟਨਾਕ੍ਰਮ ਨੂੰ ਬਾਕੀ ਸਿਆਸੀ ਪਾਰਟੀਆਂ ਵੀ ਨਜ਼ਰ ਰੱਖ ਕੇ ਬੈਠੀਆਂ ਨੇ। ਇਸੇ ਵਜ੍ਹਾ ਕਰਕੇ Congress ਆਪਣੇ ਉਮੀਦਵਾਰਾਂ ਦੀ ਲਿਸਟ ਜਿਹੜੀ ਉਹ ਆਖਿਰ ਦੇ ਵਿੱਚ ਜਾਰੀ ਕਰਦੀ ਹੈ ਜਾਂ ਲੇਟ ਜਾਰੀ ਕਰਦੀ ਹੈ।
ਹੂੰ ਪੰਕਜ, ਅਸੀਂ ਪਾਰਟਿਕੂਲਰ ਗੱਲ ਕਰੀਏ ਫਰੀਦਕੋਟ ਸੀਟ ਦੀ ਤੇ ਕਾਫੀ ਦਿਲਚਸਪ ਰਹਿਣ ਵਾਲੀ ਹੈ। ਇਸ ਵਾਰ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਐਲਾਨੇ ਗਏ ਨੇ। ਜੇ ਅਸੀਂ ਗੱਲ ਕਰੀਏ ਬੀਜੇਪੀ ਤੋਂ, ਜੋ ਸਿਟਿੰਗ ਐਮਪੀ ਨੇ ਦਿੱਲੀ ਤੋਂ ਹੰਸਰਾਜ ਹੰਸ, ਉਹਨਾਂ ਨੂੰ ਫਰੀਦਕੋਟ ਸੀਟ ਤੋਂ ਚੋਣ ਮੈਦਾਨ 'ਚ ਬੀਜੇਪੀ ਦੇ ਵੱਲੋਂ ਉਤਾਰਿਆ ਗਿਆ ਹੈ। ਤੇ ਕਿਆਸ ਰਾਈਆਂ ਆ ਵੀ ਲੱਗ ਰਹੀਆਂ ਕਿ Congress ਦੇ ਵੱਲੋਂ ਜੋ ਮੌਜੂਦਾ ਸਿਟਿੰਗ ਐਮਪੀ ਨੇ ਜੋ ਮੁਹੰਮਦ ਸਦੀਕ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ। ਕੀ ਸਾਨੂੰ ਕਲਾਕਾਰਾਂ ਦੀ ਇਸ ਸੀਟ ਤੇ ਜੁਗਲਬੰਦੀ ਦੇਖਣ ਨੂੰ ਮਿਲੇਗੀ?
ਦੇਖੋ, Congress ਮੁਹੰਮਦ ਸਦੀਕ ਦੇ ਨਾਮ ਨੂੰ ਲੈ ਕੇ ਪਹਿਲਾਂ ਕਲੀਅਰ ਨਹੀਂ ਸੀਗੀ। ਪਹਿਲਾਂ ਇਹ ਚਰਚਾਵਾਂ ਸੀ ਕਿ ਏਜ ਫੈਕਟਰ ਹੈ ਮੁਹੰਮਦ ਸਦੀਕ ਦਾ ਔਰ ਡੈਨੀ ਹੋਰਾਂ ਦੀ ਦਾਅਵੇਦਾਰੀ ਜਿਹੜੀ ਹੈ ਬੇਹੱਦ ਮਜ਼ਬੂਤ ਸੀਗੀ।
ਹੂੰ ਹੂੰ
ਲੇਕਿਨ ਜਦੋਂ ਇੱਕ ਪਾਸੇ ਹੰਸਰਾਜ ਹੰਸ ਮੈਦਾਨ ਦੇ ਵਿੱਚ ਆ ਗਏ ਭਾਜਪਾ ਦੇ ਵੱਲੋਂ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ ਆ ਗਏ, ਤਾਂ ਰੇਸ ਦੇ ਵਿੱਚ ਹੁਣ ਮੁਹੰਮਦ ਸਦੀਕ ਇੱਕ ਵਾਰ ਫੇਰ ਆ ਗਏ ਨੇ ਔਰ ਇਸੇ ਵਜ੍ਹਾ ਕਰਕੇ ਸੋਨੀਆ ਗਾਂਧੀ ਨਾਲ ਮੁਲਾਕਾਤ ਹੋਈ ਔਰ ਉਹਨਾਂ ਨੇ ਆਪਣੀ ਦਾਅਵੇਦਾਰੀ ਠੋਕੀ ਹੈ। ਤਾਂ ਅਜਿਹੇ 'ਚ ਫਰੀਦਕੋਟ ਅਜਿਹੀ ਸੀਟ ਹੋਏਗੀ ਜਿੱਥੇ ਪੰਜਾਬੀ ਗਾਇਕਾ, ਸਿਰਫ ਇਹਨਾਂ ਗਾਇਕਾਂ ਦਾ ਨਹੀਂ ਜਿਹੜੇ ਇਹਨਾਂ ਨੂੰ ਸਪੋਰਟ ਗਾਇਕ ਕਰਦੇ ਆ, ਕਿਉਂਕਿ ਕਰਮਜੀਤ ਅਨਮੋਲ ਕਹਿ ਚੁੱਕੇ ਨੇ ਕਿ ਗਿੱਪੀ ਗਰੇਵਾਲ ਤੋਂ ਲੈ ਕੇ ਐਮੀ ਵਿਰਕ ਤੱਕ ਉੱਥੇ ਜਿਹੜਾ ਵਾ ਪ੍ਰਚਾਰ ਕਰਨ ਦੇ ਲਈ ਆਉਣਗੇ, ਬੀਨੂ ਢਿੱਲੋਂ ਆਉਣਗੇ, ਕਈ ਸਾਰੇ ਆਉਣਗੇ।
ਹੂੰ ਹੂੰ।
ਤਾਂ ਜਿਹੜੇ ਹੰਸਰਾਜ ਹੰਸ ਦੇ ਨੇੜੇ ਦੇ ਉਹਨਾਂ ਦੇ ਬੇਟੇ ਨੇ ਜਾਂ ਹੋਰ ਸਾਥੀ ਨੇ, ਉਹ ਉੱਥੇ ਪ੍ਰਚਾਰ ਕਰਦੇ ਹੋਏ ਦਿਖਣਗੇ। ਇਸੇ ਤਰੀਕੇ ਨਾਲ ਮੁਹੰਮਦ ਸਦੀਕ ਨੂੰ ਜੇਕਰ ਟਿਕਟ ਮਿਲਦੀ ਹੈ ਤਾਂ ਫਿਰ ਮੁਹੰਮਦ ਸਦੀਕ ਦੇ ਹੱਕ ਦੇ ਵਿੱਚ ਜਿਹੜੇ ਪੁਰਾਣੇ ਗਾਇਕ ਨੇ ਉਹ ਉੱਥੇ ਪ੍ਰਚਾਰ ਕਰਦੇ ਹੋਏ ਨਜ਼ਰ ਆ ਸਕਦੇ ਨੇ।